ਰਹੋ ਵਲੌਗ ਦੇ ਨਾਲ ਅੰਤ ਤੱਕ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਨਵੇਂ ਸੇਠ ਜੀ ਪਹੁੰਚ ਚੁੱਕੇ ਨੇ ਬੁਲਟ ਮੋਟਰਸਾਈਕਲ ਲੈ ਕੇ ਆਪਦਾ ਗੇੜਾ ਮਾਰਨ। ਉਹਦਾ ਮੋਟਰ ਛੱਡਤੀ, ਚੀਂ ਚੀਂ ਕਰਨ ਲੱਗ ਗਈ। ਇਹਦਾ ਬੁਲਟ ਖੁੱਭ ਗਿਆ, ਮੁੜਿਆ ਆ, ਗਿੱਲਾ ਹੋਊਗਾ ਬਾਈ। ਲਓ ਜੀ, ਸੇਠ ਜੀ ਲਿਆਏ ਨੇ ਬੁਲਟ ਮੋਟਰਸਾਈਕਲ, ਚਰਨਜੀਤ ਕਰ ਰਿਹਾ ਛਾਣਬੀਨ ਉਹਦੀ। ਤੇ ਮੋਟਰ ਦੇ ਤੀਜੇ ਸੂਤੇ ਆਪਾਂ ਪਾਣੀ ਚੱਕ ਲਿਆ, ਹੁਣ ਨਹੀਂ ਲਾਉਂਦੇ, ਚੱਕ ਲੂਗੀ ਹੌਲੀ ਹੌਲੀ ਸਾਫ ਜੀ ਲਾ ਕੇ। ਬਣੇ ਰਹੋ ਬਲੌਗ ਦੇ ਨਾਲ।
ਨਿਗਾਹ ਰੱਖੀ ਮੋਟਰਸਾਈਕਲ ਜਾਣਗੇ ਉਹ।
ਲਓ ਜੀ, ਚਾਚਾ ਪਾਈ ਜਾਂਦਾ ਸਪਰੇਅ ਪਾਉਣੀ ਘੇਰੇ ਲੋਟ ਘਾਹ ਵਾਲੀ।
ਫਿਰ ਮੈਂ ਆਪ ਹੀ ਵਾਕ ਕੇ ਆ ਗਿਆ। ਕੋਲੇ ਜਾ, ਉਰੇ ਜਾ ਗਿਆ, ਫਿਰ ਭੱਜ ਗਏ ਉਹ। ਆ ਗਿਆ ਸੀ ਮੈਂ ਕੋਠੇ ਕੋਲ। ਕਹਿੰਦੇ ਨਾ ਉਹ ਆਸੇ ਪਾਸੇ ਤਾਂ ਜਿਵੇਂ ਗਾਡੀ ਗੁੱਡੀ ਵਾਲੇ ਵਾਹਣੇ ਨਹੀਂ ਹੁੰਦਾ, ਉਹ ਲੈ ਜਾਂਦੇ।
ਚੱਕ ਲੈਂਦੀ ਆ ਭਾਗਾ ਭਰੀ ਮੋਟਰਸਾਈਕਲ ਪਾਣੀ।
ਉਹ ਭੈਣ ਜਿਹੜੇ ਉਹ ਬਿਨਾਂ ਨੰਬਰ ਵਾਲਾ ਨਹੀਂ ਜਿਹਦੇ ਕੋਲ ਮੋਟਰ ਹੈ।
ਹੁਣ ਤਾਂ ਸੇਠ ਜੀ ਵੀ ਆਏ ਆ। ਕਿੰਨੇ ਦਾ ਓਏ?
4.20 ਦਾ ਜੀ।
ਲਓ ਵੀ, 4,20,000 ਦਾ ਇਹ ਰਾਇਲ ਐਨਫੀਲਡ
ਇੰਜਨ 350 ਦਾ ਹੀ ਹੈਗਾ।
MET ਮਟਿਓਰ 350। ਇਹ ਬੁਲਟ ਨਾਲ ਤਕੜਾ।
ਤਗੜਾ ਹੀ ਆ ਭਾਵੇਂ ਦੁੱਗਣੇ ਰੇਟ ਦਾ ਤੂੰ।
ਠੀਕ ਆ, ਤੇ ਪਿਛਲੇ ਵੀ ਦੂਜੇ ਆ ਪ੍ਰੈਸ਼ਰ ਵਾਲੇ ਤੋਂ ਡਿਸਕ ਬ੍ਰੇਕ ਆ ਨਾ?
ਹੂੰ, ਡਿਸਕ ਬ੍ਰੇਕ ਆ ਦੂਜੇ।
ਡਿਸਕ ਬ੍ਰੇਕ ਆ, ਅੱਗੇ ਵੀ ਡਿਸਕ ਬ੍ਰੇਕ ਆ ਦੋਨੇ ਬਸ।
ਆਵੇ ਆਵੇ ਅੱਡ ਹੈ ਤੇਲ ਵਾਲਾ ਹੀ।
ਨਿਗਾਹ ਰੱਖੀ ਲੋਕ ਲੂਕ ਲਾ ਕੇ।
ਲਓ ਜੀ, ਲਓ ਜੀ, ਡਿਜੀਟਲ ਹੈਗਾ ਮੀਟਰ, ਇੱਧਰ ਨੈਵੀਗੇਸ਼ਨ ਵਾਲਾ, ਇੱਧਰ ਨਾ ਆਪਣਾ ਦੂਜਾ ਮੀਟਰ ਆ ਰੇਸ ਵਾਲਾ।
ਪਰ ਇੱਥੇ ਕਿਹੜਾ ਹੈ ਨਹੀਂਗਾ ਕਿਸੇ ਕੋਲ। ਇਹ ਤਾਂ ਹਜੇ ਲਾਂਚ ਹੀ ਮੈਂ ਜੁਲਾਈ ਦੇ ਵਿੱਚ ਹੋਇਆ ਜੀ।
ਸੇਠ ਜੀ ਕਹਿੰਦੇ ਜੁਲਾਈ ਦੇ ਵਿੱਚ ਲਾਂਚ ਹੋਇਆ।
ਇੱਧਰ ਦਾ ਕਿੱਕ ਹੀ ਨਹੀਂ ਦਿੱਤੀ, ਸਟਾਰਟ ਕਿਵੇਂ ਕਰੂ ਅਗਲਾ?
ਚਰਨਜੀਤ ਚਲਾ ਰਿਹਾ, ਟਰਾਈ ਲੈ ਰਿਹਾ।
ਇਹਦੇ ਚ ਉਹ ਵੀ ਹੈ ਨਹੀਂਗਾ, ਰਿਜ਼ਰਵ ਵੀ ਹੈ ਨਹੀਂਗਾ।
ਸੈਲਫ ਸਟਾਰਟ ਆ, ਕਿੱਕ ਇਹਨੇ ਦਿੱਤੀ ਨਹੀਂ ਬੇਲੀਆਂ ਨੇ ਤੇ ਕਿੱਕ ਮਾਰਨ ਦੀ ਲੋੜ ਹੀ ਨਹੀਂ ਨਾ ਹੀ। ਲਓ ਜੀ, ਚਰਨਜੀਤ ਮਾਰ ਰਿਹਾ
ਨਹੀਂ ਕੱਢਦੀ, ਬੈਟਰੀ ਵੱਡੀ ਹੈ ਇਹਦੇ, ਬੈਟਰੀ ਨਹੀਂ ਪਤਾ ਮੈਨੂੰ ਕਿੱਥੇ।
ਗੇੜਾ, ਚਲਾ ਕੇ ਦੇਖ, ਉਧਰ ਲੈ ਕੇ ਚੱਲ।
ਇਹਦਾ ਤਾਂ ਫੋਨ ਵੀ ਚਾਰਜ ਹੁੰਦਾ ਹੈ।
ਲਾਈਟ ਇਹਦੀ ਐਂ ਜਗਦੀ ਰਹਿੰਦੀ ਆ, ਬੁਝਦੀ ਨਹੀਂ। ਲਓ ਜੀ, ਅੱਜ ਟੈਸਟ ਡਰਾਈਵ ਲੈ ਰਹੇ ਆ ਅਸੀਂ।
ਨਹੀਂ ਆਪ।
ਹਾਂ, ਤੇ ਮੀਟਰ ਦੇ ਉੱਤੇ ਆ ਰਿਹਾ ਨੰਬਰ, ਕੀ ਟਾਈਮ ਆ ਰਿਹਾ? ਪਰਲੇ ਪਾਸੇ ਟਾਈਮ ਆ ਤੇ ਪਰਲੇ ਪਾਸੇ ਦੂਜਾ ਰੇਸ ਵਾਲਾ। ਇੱਧਰ ਕਿੱਧਰ ਟਾਈਮ ਆ ਰਿਹਾ, ਨੈਵੀਗੇਸ਼ਨ ਵੀ ਚੱਲ ਪੈਂਦਾ। ਲਓ ਜੀ, ਆਪਾਂ ਵੀ ਲੈ ਲਈ ਸੇਠ ਦੇ ਮੋਟਰਸਾਈਕਲ ਦੀ ਟੈਸਟ ਡਰਾਈਵ। ਬਹੁਤ ਵਧੀਆ ਚਲਾਉਣ ਦੇ ਵਿੱਚ, ਜਿਹੋ ਜਿਹੇ ਪੈਸੇ ਲੱਗੇ ਉਹ ਜਿਹਾ ਮੋਟਰਸਾਈਕਲ ਚਲਾਉਣ ਦੇ ਵਿੱਚ ਵਧੀਆ ਮਸਤ ਮੋਟਰਸਾਈਕਲ ਸੀਗਾ, ਪਤਾ ਹੀ ਨਹੀਂ ਲੱਗਦਾ ਸੀ ਬਿਨਾਂ ਕਿੱਕ ਤੋਂ ਸੀਗਾ। ਤੇ ਡਿਜੀਟਲ ਮੀਟਰ ਸੀਗਾ, ਲੋਕੇਸ਼ਨ ਵੀ ਟਰੈਕ ਕਰਦਾ ਸੀਗਾ। ਲਓ ਜੀ, ਫਿਰ ਆਪਣੇ ਸੇਠ ਜੀ ਦੀ 4,20,000 ਵਾਲੀ ਗੱਲ ਹਾਜ਼ਮ ਜੇ ਨਹੀਂ ਹੋਈ ਤੇ ਆਪਾਂ ਪਹੁੰਚ ਗਏ ਗੂਗਲ ਬਾਬਾ ਜੀ ਹੋਰੇ ਕੋਲੇ। ਤੇ ਗੂਗਲ ਬਾਬਾ ਤਾਂ ਹਮੇਸ਼ਾ ਸੱਚ ਹੀ ਬੋਲਦਾ। ਤੇ ਵੇਖੋ ਪ੍ਰਾਈਜ਼ ਉਹਦਾ ਕੱਢ ਲਿਆ ਆਪਾਂ, ਪੂਰਾ ਟੌਪ ਮਾਡਲ ਜਿਹੜਾ ਮਟਿਓਰ ਵਾਲਾ, ਉਹ 2,36,000 ਚ ਪੈਂਦਾ, ਇੰਸ਼ੋਰੈਂਸ ਵਗੈਰਾ ਸਾਰਾ ਪਾ ਕੇ। ਆਹ ਦੇਖ ਸਕਦੇ ਹੋ ਤੁਸੀਂ, 2,05,000 ਵਾਲਾ ਵੀ ਇੰਸ਼ੋਰੈਂਸ ਵਗੈਰਾ ਪਾ ਕੇ 2,36,000 ਚ ਪੈਂਦਾ।